ਮਿਤੀ 16 9 2024 ਨੂੰ ਐਸਚੂ ਦਿਨਾਨਗਰ ਰਿਸਪेक्ट ਮਨੋਜ ਕਮਾਨ ਨੂੰ ਉਤਲਾ ਮਿਲੀ ਸੀ ਵੀ ਪਿੰਡ ਸੀਹੋਵਾਲ ਦੇ ਸਵੇਰ ਦੀ ਪੜਣੀ ਤੇ ਕੋਈ ਡੈਡ ਬੋਡੀ ਪਈ ਹੈ। ਔਰ ਐਸਚੂ ਦਿਨਾਨਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਨਮਰਾਇਆ ਮੌਕਾ ਕੀਤਾ ਚੈੱਕ ਕਰਦੇ ਜਿਹੜੀ ਹੈਗੀ ਆ ਤ੍ਰਿਮੁਠ ਖਰਾਨੀ ਸਾਲ ਦਾ ਲੜਕੇ ਦੀ লাশ ਜਿਹੜੀ ਸੀ ਉਤੋਂ ਮੌਕੇ ਤੋਂ ਮਿਲੀ ਹੈ। ਜਿਸ ਦੇ ਸਿਰ ਤੇ ਸੱਟਾਂ ਦੇ ਨਿਸ਼ਾਨ ਸੀ। ਸੋ ਮੋੜਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰੀਆ ਨਾਮ ਦੀ ਲੜਕੀ ਹੈ ਪ੍ਰੀਆ ਪੁੱਤਰੀ ਸੁਲਵਿੰਦਰ ਸਿੰਘ ਪਿੰਮ ਦਾਖਲਾ ਤੋਂ ਇਹਨਾਂ ਨੇ ਆਪਣੇ ਇਹ ਮਿੱਤਰ ਦੇ ਨਾਲ ਉਹ ਲड़का ਬੋਵੀ ਨਾਮ ਦਾ ਲੜਕਾ ਹੈਗਾ ਆਪਣੇ ਘਰੂਟੀਆਂ ਦਾ ਉਹਦੇ ਨਾਲ ਦੇ ਇਡੀਸਟ ਰਿਲੇਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਗਿਰਨ ਵਾਲਾ ਲੜਕਾ ਸੀ ਆ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਜਿਹੜਾ ਹੈਗਾ ਇਹਦਾ ਆਉਣ ਜਾਨ ਸੀ ਲੜਕੇ ਦਾ ਜਿਹੜਾ ਉਹ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸੀ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਆ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਯਾਰ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਇਹਨਾਂ ਦੇ ਕਤਲ ਕਰ ਦਿੱਤਾ ਤੇ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਨੂੰ ਕੈਰੀ ਕਰਕੇ ਇਹ ਸਵੇਰੇ ਤੇ ਆ ਕੇ ਸੌੜ ਦਿੱਤਾ ਸੀ ਤੇ ਉਥੇ ਇਹ ਦੀ ਜਿਹੜੀ ਛਾਣਕ ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਨਜਰੇ ਦੇ ਪੀਰੈਂਸ ਨੇ ਇਹਦੀ ਛਾਣਕ ਕੀਤੀ ਇਹ ਸਬੰਧੀ ਮਕਦਮਾ ਨੰਬਰ ਜਿਹੜਾ ਹੈਗਾ ਸੋ 134 ਐਡ 16 9 2024 103 233 ਤੈਨੋਂ ਸਬਸੈਕਸ਼ਨ 5 ਭਾਰਤੀ ਨਿਆਂ ਸੰਗਤਾਂ ਤਹਿਤ ਮਕਰਮਦ ਅਰਜ ਕੀਤਾ ਗਿਆ। ਸੋ ਦਗਾਇਨਨ ਤਪੀਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਇਹਨਾਂ ਦੀ ਨਯਾਯ ਜਰਲੇਸ਼ਨ ਕਰਕੇ ਬੋਬੀ ਨਾਲ ਜੁੜਿਆ ਲੜਕਾ ਇਹਦਾ ਚਾਚਾ ਲੜਕਾ ਮਰਨ ਵਾਲਾ ਨੂੰ ਰੋਕਦਾ ਸੀ। ਇਸ ਚੀਜ਼ ਤੇ ਇਤਰਾਜ਼ ਕਰਦਾ ਸੀ ਤੇ ਇਸੇ ਖੁੰਦਕ ਚ ਇਹਨਾਂ ਨੇ ਦਾ ਮਰਡਰ ਕੀਤਾ। ਸੋ ਇਹਨਾਂ ਦੋਵਾਂ ਨੂੰ ਅਸੀਂ ਮੌਕੇ ਤੋਂ ਰੈਸਟ ਕਰ ਲਿਆ ਗਿਆ। ਕਰਕੇ ਹੀ ਇਹਨਾਂ ਨੇ ਆਪਸ ਵਿੱਚ ਜਿਹੜੀ ਇਹਨੂੰ ਖੁੰਡਕ ਸੀ ਸੋ ਇਹ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ ਸੋ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਉਸੇ ਗੱਲ ਚ ਮਟਰ ਕਰਤੀ ਗੱਲ ਮੋਰ ਹੈਗੀ ਹੈ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਅਕਿਊਜ਼ ਨੇ ਉਨਾਂ ਹੀ ਉਠਾਰਨ ਚਾਲ ਦੇ ਕਰੀ ਬਈ ਉਧਰ ਉਸ ਟਾਈਮ ਉਸ ਟਾਈਮ ਉਹਨਾਂ ਦੇ ਘਰ 'ਚ ਕੋਈ ਮੈਂਬਰ ਨਹੀਂ ਸੀ ਇਹ ਲੜਕੀ ਹੀ ਕੱਲੀ ਸੀ ਘਰੇ ਇਹ ਜੋ ਪਤਾ ਲੱਗਿਆ ਵੀ ਇਹ ਲੜਕੀ BCA ਵਾਂਦੀ ਜਿਹੜੀ ਸਟੂਡੈਂਟ ਹੈ ਪੜ ਰਹੀ ਹੈ ਤੇ ਦੋਨੋਂ ਲੜਕੇ ਆਡਾ ਮੋਲਜਾ ਮਾ ਵੀ ਪੜ ਰਹੇ ਏ ਐਫ ਕਲਾਸ ਪਿੰਨੇ ਬਹੁਤ ਇਹਦੇ ਵਿੱਚ ਬੋਡੀ ਮੁਸਤਫਦੀ ਨਾਮ ਐਸ ਐਚਓ ਦਿਨਾਨਗਰ ਤੇ ਡੀ ਐਸ ਪੀ सुरेंद्र ਜੀ ਨੇ ਇਹਨਾਂ ਨੇ ਨਾ ਭੜੀ ਇਹਨਾਂ ਦੀ ਮੁਸਤਫਦੀ ਨਾਲ ਇਹਨਾਂ ਦੇ ਸੁਪਰਵਾਈਜ਼ਰ ਨਾਲ ਇਹਨਾਂ ਨੇ ਤੇ ਵੀ ਦੋ ਘੰਟੇ ਦੇ ਵਿੱਚ ਵਿੱਚ ਇਹਨਾਂ ਨੂੰ ਦੋਨਾਂ ਅਰੈਸਟ ਕਰ ਲਿਆ ਸੀ ਆ ਬਿਲਕੁਲ ਜਦੋਂ ਇਹ ਮੌਕੇ ਤੋਂ ਜਾ ਕੇ ਮੋਟਰਸਾਈਕਲ ਦੇ ਪਾ ਕੇ ਇਹਨੂੰ ਨਸ਼ਬਾਉਣ ਦੀ ਖਾਤਰੀ ਲੈ ਕੇ ਜਾ ਰਹੀ ਸੀਗੀ ਸੁੱਟਣੇ ਜਾ ਰਹੇ ਸੀ ਤੋ ਲੇਕਿਨ ਬਾਅਦ ਇਹ ਗੱਲ ਆਈਡੈਂਟੀਫਾਈ ਹੋ ਗਏ ਇਹ ਬੂਰੀ ਚ ਪਾ ਕੇ ਜਾ ਰਹੇ ਸੀ ਪੂੜੀ ਨਾਲ ਚ ਉਹਦਾ ਕਾਹਨ ਮਦਦ ਚਾਚੇ ਦੇ ਬੈਠਾ ਸੀ ਉਹਦਾ ਆ ਸੁਣੋ ਜੀ ਇਹ ਹੈ ਵੀ ਕਲੇ ਲੜਕਾ ਸੀ ਉਹ ਫਰਦਰਾਂ ਨਾਲ ਨਜ਼ਰੀ ਹੈਗੀ ਆ ਅਰੈਸਟ ਕਰ ਲੈਨੇ ਫਰਦਰਾਂ ਨਾਲ ਜੁਰਮਾਨਾ ਲਾਵਾਂਗੇ ਜੁਰਮਾਨਾ ਲੈ ਕੇ ਫਰਦਰ ਹੋਰ ਵੀ ਡਿਟੇਲ ਦੀ ਕੋਸ਼ਿਸ਼ ਕਰਾਂਗੇ